ਸਤਿ ਸ੍ਰੀ ਅਕਾਲ ਜੀ ਸਾਰੇ ਡਰਾਈਵਰ ਵੀਰਾਂ ਨੂੰ ਤੇ ਸੈਮ ਕੰਡਾ 12 14 ਤੇ ਫਿਰ ਤੋਂ ਤੁਹਾਡਾ ਸਵਾਗਤ ਹੈ ਦੋਸਤੋ। ਆਏ ਆ ਆਪਾਂ ਅੱਜ ਕੀਪੇ ਬਾਈ ਦੀ ਵਰਕਸ਼ਾਪ ਤੇ ਤੇ ਦਿਖਾਉਂਦੇ ਆ ਤੁਹਾਨੂੰ ਇੱਕ ਵੱਖਰਾ ਨਜ਼ਾਰਾ ਤੇ ਵੱਖਰਾ ਤੋਹਫਾ। ਦੋਸਤੋ, ਬਾਈ ਨੇ ਗੱਡੀ ਕੀਤੀ ਆ ਤਿਆਰ ਤੇ ਆਜੋ ਬਈ, ਤੁਹਾਨੂੰ ਨਿਗਾਹ ਮਰਵਾਉਂਦੇ ਆ ਤੇ ਕਰਿਓ ਕਮੈਂਟ ਕਿਵੇਂ ਬਣੀ ਗੱਡੀ ਤੇ ਨਜ਼ਾਰਾ ਬੰਨਿਆ ਪਿਆ ਮਿੱਤਰੋ। ਆਜੋ ਲੈ ਕੇ ਚੱਲੀਏ ਫਿਰ। ਤੇ ਦੋਸਤੋ, ਆ ਗਿਆ ਕੀਪੇ ਬਾਈ ਦੇ ਕੋਲੇ। ਤੁਸੀਂ ਸਾਰੇ ਜਾਣਦੇ ਹੋ ਕੀਪੇ ਬਾਈ ਨੂੰ, ਪਹਿਲਾਂ ਵੀ ਆਪਾਂ ਬਹੁਤ ਵੀਡੀਓ ਪਾਈਆਂ। ਵੈਸੇ ਆਪਣੇ ਬਾਈ ਦਾ ਪੂਰੇ ਆਲ ਇੰਡੀਆ ਹੀ ਲਾ ਲਓ ਮਿੱਤਰੋ, ਹੁਣ ਤਾਂ J&K, Rajasthan ਤੇ ਅੰਮ੍ਰਿਤਸਰ ਏਰੀਆ, ਆਪਣਾ ਪੰਜਾਬ ਏਰੀਆ, ਸਾਰੇ ਕਿਤੇ ਨਾਂ ਆਪਣੇ ਕੀਪੇ ਬਾਈ ਦਾ, ਕੀਪਾ ਡੈਂਟਿੰਗ ਵਰਕਸ। ਬਾਈ ਨੇ ਗੱਡੀ ਕੀਤੀ ਆ ਬਾਈ ਤਿਆਰ, ਦਿਖਾਉਂਦੇ ਆ ਤੁਹਾਨੂੰ ਬਾਈ। ਤੇ ਇਹ ਗੱਡੀ ਹੈਗੀ 19 ਮਾਡਲ, ਵੱਟ ਕੱਢੇ ਪਏ ਆ ਬਾਈ। 24 25 ਮਾਡਲ ਦਾ ਐਨ ਪੂਰਾ ਬਰਾਬਰ ਦਾ ਮੁਕਾਬਲਾ ਕਰ ਰਹੀ ਆ ਤੇ ਗੱਡੀ ਬਹੁਤ ਸੋਹਣੀ ਤਿਆਰ ਕੀਤੀ ਆ ਬਾਈ। ਤੇ ਮੈਂ ਕਹਿੰਦਾ ਵੱਟ ਕੱਢੇ ਪਏ ਆ। ਤੇ ਅੰਮ੍ਰਿਤਸਰ ਤੋਂ ਭਰਾ ਆਏ ਸੀਗੇ ਗੱਡੀ ਤਿਆਰ ਕਰਾਉਣ ਵਾਸਤੇ। ਬਾਈ ਉਹਨਾਂ ਨੂੰ ਪੁੱਛਦੇ ਆ, ਬਾਈ ਕਿਵੇਂ ਲੱਗਿਆ ਤੁਹਾਨੂੰ ਕੰਮ ਬਾਈ ਦਾ?
ਗੱਡੀ ਦਾ ਬਹੁਤ ਵਧੀਆ ਲੱਗਾ ਭਾਈ, ਵੱਟ ਕੱਢੇ ਕੀਪੇ ਭਾ ਨੇ, ਕੋਈ ਗੱਲ ਹੀ ਨਹੀਂ ਆਇਆ ਕੰਮ। ਆਓ ਇੱਕ ਵਾਰੀ ਕਰਾ ਕੇ ਵੇਖੋ ਇੱਕ ਵਾਰੀ, ਰੂਹਾਂ ਖੁਸ਼ ਕਰ ਦਿੰਦੇ ਆ, ਕੋਈ ਚੱਕਰ ਨਹੀਂ ਏਦਾਂ ਦਾ।
ਮੈਂ ਕਹਿੰਦਾ ਬਾਈ ਪੂਰਾ ਨਜ਼ਾਰਾ ਬੰਨਿਆ ਪਿਆ। ਮੈਂ ਤੁਹਾਨੂੰ ਦਿਖਾਉਣਾ ਗੱਡੀ ਵਿੱਚੋਂ ਵੀ ਬਹੁਤ ਸੋਹਣੀ ਤਿਆਰ ਕਰਕੇ ਦਿੱਤੀ ਆ ਬਾਈ ਨੇ ਗੱਡੀ। ਆ ਜਾਓ ਮਿੱਤਰੋ, ਕਰੋ ਬਾਈ ਚੈੱਕ ਸਾਰੇ ਜਣੇ। ਸੀਟਾਂ ਐਨ ਪੂਰਾ ਸਿਰਾ ਕਰਾਇਆ ਪਿਆ ਵਿੱਚ ਵੇਖੋ ਬਾਈ, ਐਨ ਐਸ਼ ਕੰਨਰਾ। ਮੈਂ ਕਹਿੰਦਾ ਰਾਤ ਨੂੰ ਬੰਦੇ ਨੂੰ ਯਾਰ ਜਿਵੇਂ ਦੀਵਾਲੀ ਨਹੀਂ ਬਣ ਜਾਂਦੀ ਐ ਆ। ਲਾਈਟਾਂ ਲੂਟਾਂ ਵੇਖੋ ਬਾਈ, ਆ ਡਾਊਨ ਸੀਲਿੰਗ ਆ ਕਰਕੇ ਦਿੱਤੀ ਆ ਸਾਰੀਆਂ ਬਾਈ, JBL ਦੇ ਸਪੀਕਰ ਲਾ ਕੇ ਦਿੱਤੇ ਆ ਤੇ ਪੂਰੀ ਗੱਡੀ ਬਾਈ ਅੱਤ ਬਣਾਈ ਵੀ ਆ ਪੂਰੀ। ਤੇ ਆਪਣੇ ਮੋਗੇ ਵੀ ਤਿਆਰ ਕਰਕੇ ਦੇਣ ਲੱਗੇ ਕੀਪੇ ਬਾਈ ਹੁਣੀ। ਬਾਈ ਆਫਰ ਆ ਸਾਰਿਆਂ ਨੂੰ, ਖਿੱਚ ਕੇ ਆ ਜਾਓ ਤੇ ਮਿੰਟਾਂ ਮਿੰਟਾਂ ਸਕਿੰਟਾਂ 'ਚ ਤਿਆਰ ਕਰਵਾ ਕੇ ਲੈ ਜਾਓ ਨਵੀਆਂ ਗੱਡੀਆਂ। ਕਈ ਭਰਾ ਆਪਣੇ ਜਦੋਂ ਲੈਂਦੇ ਆ, ਐਦਾਂ ਦਾ ਕੰਮ ਕਰਵਾਉਣਾ ਚਾਹੁੰਦੇ ਆ, ਬਾਈ ਮੋਗੇ ਆਓ ਕੀਪੇ ਬਾਈ ਹੁਣਾਂ ਕੋਲੇ ਤੇ ਤਿਆਰ ਕਰਵਾ ਕੇ ਦੇਣਗੇ। ਸਿਰਾ ਗੱਲਬਾਤ ਆ ਬਾਈ ਪੂਰੀ। ਤੇ ਆ ਵੇਖੋ ਪੂਰਾ ਐਨ ਮੂਹਰੇ ਬਕਸੇ ਬੁਕਸੇ ਬਣਾ ਕੇ ਦਿੱਤੇ ਆ ਬਾਈ, ਆ ਡਾਊਨ ਸੀਲਿੰਗ ਕੀਤੀ ਹੋਈ ਆ। ਬਾਕੀ ਤੁਸੀਂ ਇੱਥੇ ਜਿਹੜੀ ਮਰਜ਼ੀ ਆਪਦੀ ਸੀਨਰੀ ਫੋਟੋ ਵਗੈਰਾ ਲਗਾ ਸਕਦੇ ਹੋ। ਤੇ ਬਾਈ ਆ ਵਧੀਆ ਮਤਲਬ ਕਿ ਫੋਮ ਫੂਮ ਪਾ ਕੇ ਅਲੱਗ-ਅਲੱਗ ਸੀਟਾਂ ਬਣਾਈਆਂ ਹੋਈਆਂ, ਪੂਰੀ ਘੈਂਟ ਗੱਲਬਾਤ ਕਰਵਾਈ ਹੋਈ ਆ ਬਾਈ, ਦਿਲ ਖੁਸ਼ ਹੋ ਗਿਆ। ਜਿਹਨੇ ਵੀ ਬਾਈ ਕਿਸੇ ਨੇ ਤਿਆਰ ਕਰਵਾਉਣੀ ਆ, ਮੋਗੇ ਆਓ ਆਪਣੇ ਕੀਪੇ ਬਾਈ ਹੁਣਾਂ ਕੋਲੇ। ਬਾਕੀ ਤੁਹਾਨੂੰ ਬਾਹਰ ਦਾ ਵੀ ਨਜ਼ਾਰਾ ਦਿਖਾਉਣੇ। ਤੁਹਾਨੂੰ ਬਾਈ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ, ਇੱਥੇ ਗੱਡੀ ਲੈ ਕੇ ਆਓ, A to Z ਕੰਮ ਹੋਊਗਾ ਜਿਹੜਾ ਤੁਸੀਂ ਕਰਵਾਉਣਾ ਚਾਹੋਗੇ। ਨਵੀਂ ਗੱਡੀ ਵੀ ਕਿਸੇ ਨੇ ਵਿੱਚੋਂ ਤਿਆਰ ਕਰਵਾਉਣੀ ਆ ਬਾਈ ਤੇ ਕੀਪੇ ਬਾਈ ਹੁਣਾਂ ਕੋਲੇ ਆਓ। ਬਾਡੀਆਂ ਬੂਡੀਆਂ ਜਿਵੇਂ ਮਰਜ਼ੀ ਤੁਸੀਂ ਜਿਹੜਾ ਮਰਜ਼ੀ ਕੰਮ ਕਰਵਾ ਸਕਦੇ ਹੋ, ਜੰਗਲੇ, ਪੌੜੀਆਂ ਪੂੜੀਆਂ ਸਾਰਾ ਕੁਝ ਇੱਥੋਂ ਰੈਡੀ ਕਰਵਾ ਕੇ ਗੱਡੀ ਬਾਹਰ ਨਿਕਲੂਗੀ ਬਾਈ। ਪੂਰਾ ਸਿਰਾ ਕੰਮ ਕਰਕੇ ਦਿੰਦਾ ਬਾਈ ਤੇ ਬਹੁਤ ਭਰਾਵਾਂ ਨੇ ਪਹਿਲਾਂ ਵੀ ਕੰਮ ਕਰਵਾਇਆ ਹੋਣਾ ਤੇ ਕਮੈਂਟਾਂ ਦੇ ਵਿੱਚ ਤਾਰੀਫ ਵੀ ਹੋਈ ਆ। ਪਹਿਲਾਂ ਵੀ ਆਪਾਂ ਬਹੁਤ ਵੀਡੀਓ ਪਾਈਆਂ ਨੇ, ਪਰ ਆਹ ਵੇਖੋ ਬਾਈ ਹੁਣ ਜਮਾ ਸਿਰਾ ਕੰਮ ਕਰਕੇ ਦਿੱਤਾ, ਰੂਹ ਖੁਸ਼ ਹੋ ਗਈ ਆ ਬਾਈ ਉਹਨਾਂ ਨੂੰ ਆਪਾਂ ਮਿਲਾਇਆ। ਅੰਮ੍ਰਿਤਸਰ ਤੋਂ ਇਹ ਗੱਡੀ ਬਾਈ ਜੀ ਤਿਆਰ ਹੋਣ ਆਈ ਸੀਗੀ। 19 ਮਾਡਲ ਤੋਂ ਬਾਈ ਨੇ ਬਣਾਤੀ ਬਾਈ 25 ਮਾਡਲ। ਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ। ਚੱਲਦੇ ਆਂ ਬਾਈ ਕੀਪੇ ਦੀ ਵਰਕਸ਼ਾਪ ਦੇ ਅੰਦਰ ਤੇ ਕੀਪੇ ਬਾਈ ਨੂੰ ਆਪਾਂ ਮਿਲਦੇ ਆਂ ਦੋਸਤੋ। ਤੇ ਆ ਪੂਰਾ ਮਤਲਬ ਕਿ ਵੇਖੋ ਬਾਈ ਅੰਦਰ ਗੱਡੀਆਂ ਖੜੀਆਂ ਲਾ ਸ਼ੈੱਡ ਦੇ ਥੱਲੇ ਇੱਧਰ ਕੰਮ ਚੱਲ ਰਿਹਾ ਵਾ। ਆਜਾ ਬੱਚੀ ਇੱਧਰ।
ਆ ਸਾਰਾ ਸ਼ੈੱਡ ਦੇ ਥੱਲੇ ਗੱਡੀਆਂ ਪੂਰੀਆਂ ਬਾਈ ਇਹ ਤਿਆਰ ਹੋ ਰਹੀਆਂ। ਲੱਗਦੀ ਹੈ ਨਵੀਂ ਬਾਡੀ ਬਾਈ, ਜਾਣੀ ਕਿ ਬਾਈ ਹੋਣੀ ਬਾਡੀਆਂ ਵੀ ਤਿਆਰ ਕਰਨ ਲੱਗ ਗਿਆ ਬਾਈ। ਅੰਦਰ ਹੀ ਫੁੱਲ ਤਿਆਰ ਹੋ ਕੇ ਗੱਡੀ ਨਿਕਲਦੀ ਐ ਪੂਰਾ, ਜਿਵੇਂ ਅੱਜ ਕੱਲ ਕੰਮ ਚੱਲ ਰਿਹਾ ਟ੍ਰੈਂਡਿੰਗ ਦੇ ਵਿੱਚ ਬਾਈ। ਆ ਕਸ਼ਮੀਰੀ ਜੰਗਲਾ ਇਹ ਵੀ ਪੂਰਾ ਬਣਾ ਕੇ ਐਨ ਨਜ਼ਾਰੇਦਾਰ ਸਾਰਾ ਕੰਮ ਕਰਕੇ ਦਿੰਦੇ ਆ ਬਾਈ। ਅੰਦਰ ਹੀ ਪੇਂਟ ਆ, ਅੰਦਰ ਹੀ ਤੁਸੀਂ ਬਾਡੀ ਲਵਾ ਸਕਦੇ ਹੋ, ਅੰਦਰ ਹੀ ਕੈਮਰਾ ਦਾ ਕੰਮ ਕਰਵਾ ਸਕਦੇ ਹੋ ਮਿੱਤਰੋ। ਆਹ ਪਏ ਆ ਕੈਬਨ ਬਾਈ ਹੋਣਾ ਕੋਲੇ ਇੱਥੇ, ਜਿੱਦਾਂ ਦਾ ਮਰਜ਼ੀ ਤੁਸੀਂ ਕੈਬਨ ਤਿਆਰ ਕਰਵਾਓ ਆਪਦਾ ਮਿੱਤਰੋ, ਠੀਕ ਹੈ। ਤੇ ਬਾਈ ਕੋਲੇ ਹਰ ਇੱਕ ਸਹੂਲਤ ਆ, ਕਿਸੇ ਕੰਮ ਤੋਂ ਜਵਾਬ ਨਹੀਂਗਾ ਬਾਈ। ਟਾਈਮ ਕੱਢ ਕੇ ਆਓ, ਖੁੱਲਾ ਟਾਈਮ ਲੈ ਕੇ ਆਓ ਤੇ ਨਜ਼ਾਰਾ ਬੰਨ ਕੇ ਦਊਗਾ ਭਰਾ ਆਪਣਾ, ਤੇ ਸਿਰਾ ਗੱਲਬਾਤ ਕਰਾਉਂਦਾ। ਸਾਰੀਆਂ ਗੱਡੀਆਂ ਵਾਰੀ ਵਾਰੀ ਬਾਈ ਤਿਆਰ ਹੋ ਰਹੀਆਂ ਨੇ। ਤੇ ਅੱਗੇ ਵੀ ਇਸ ਤਰ੍ਹਾਂ ਚੱਪ ਕੱਢ ਰਹੇ ਆਪਣੇ ਮੋਗੇ ਹੋਣੀ, ਤੇ ਆਹ ਵੀ ਗੱਡੀਆਂ ਤਿਆਰ ਹੋਣ ਉੱਤੇ ਆਈਆਂ ਹੋਈਆਂ ਬਾਈ, ਤਿਆਰ ਹੋ ਰਹੀਆਂ ਨੇ ਸਾਰੀਆਂ। ਹਰੇਕ ਕੰਮ ਮਤਲਬ ਕਿ ਇੱਥੋਂ ਤੁਹਾਨੂੰ ਤਿਆਰ ਮਿਲੂਗਾ ਬਾਈ। ਕੈਬਨ ਵੀ ਪਏ ਆ, A to Z ਕੰਮ ਤੁਸੀਂ ਕਰਵਾਓ ਤੇ ਗੱਡੀ ਤਿਆਰ ਕਰਕੇ ਬਾਈ ਲੈ ਕੇ ਜਾਓ। ਕਿਤੇ ਭੱਜਣ ਨੱਠਣ ਦੀ ਲੋੜ ਨਹੀਂ, ਨਾ ਕਿਤੇ ਸਮਾਨ ਲੈਣ ਜਾਣਾ ਜਾਂ ਕੋਈ ਪਤਾ ਕਰਨ ਦੀ ਲੋੜ ਨਹੀਂ, ਸਾਰਾ ਕੁਝ ਤੁਹਾਨੂੰ ਇੱਥੇ ਹੀ ਹਾਜ਼ਰ ਮਿਲੂਗਾ ਤੇ ਪੂਰਾ ਕੰਮ A to Z ਕਰਕੇ ਦਊਗਾ ਬਾਈ।